ਖਾਣ ਵਾਲਾ ਆਇਆ ਇਹ ਬਈ ਮੇਰੀ ਆਮ ਆਦਮੀ ਪਾਰਟੀ ਜੋ ਬਹੁਤ ਵਧੀਆ ਲੀਡਰਾਂ ਨਾਲ ਬੰਨਦੀ ਜੀ ਸਾਡੇ ਸਾਰਿਆਂ ਲਈ ਇੱਕ ਜ਼ਰੂਰੀ ਜਿਹੜੀ ਗੱਲ ਵੀ ਜੋ ਆਪਾਂ ਪੰਜਾਬ ਦੇ ਬੰਦਿਆਂ ਨੇ ਬਹੁਤ ਬੰਦੇ ਗਵਾਲੇ ਸਾਡਾ ਇੱਕ ਬਜ਼ੁਰਗ ਯੋद्धा ਆਖਰੀ ਸਾਹਾਂ ਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਭਲੇ ਖਾਤਰ ਉਹ ਬੰਦਾ ਅੱਜ ਜ਼ਿੰਦਗੀ ਦਾਤ ਤੇ ਲਾਈ ਬੈਠਾ ਹੈ ਇਹ ਇੱਕੋ ਇੱਕ ਬੰਦਾ ਬਈ ਨੂੰ ਵਰਤੋਣਾਗਾ ਵਰਤ ਕੇ ਲਖੋ ਲੋਕਾਂ ਨੂੰ ਇਹ ਗੱਲ ਸੁਨੇਹਾ ਲਾਇਆ ਕਰੋ ਕਰਾਇਰ ਨਹੀਂ ਮਜਬੂਰੀ ਵੀ ਹੋ ਸਕਦੀ ਮੈਂ ਕੋਈ ਗੱਲ ਨਹੀਂ ਬਾਈ ਉਸ ਤੋਂ ਬਾਅਦ ਬੰਦਾ ਵਈ ਨਸ਼ੇ ਵਾਂਗ ਲੱਗਦਾ ਬੰਦਾ ਇਹਨੂੰ ਛੱਡਦਾ ਨਹੀਂ ਹੈਗਾ ਛੁੱਟੀਆਂ ਛੁੱਟੀਆਂ ਗੱਲਾਂ ਕਿਸੇ ਵੱਡੇ ਵੱਡੇ ਬੰਦੇ ਗਮਾਲ ਲੈਂਦੇ ਆ ਲੈ ਦੇ ਕੇ ਪੰਜਾਬ ਕੋਲੇ ਵੀ ਥੋੜੇ ਹੀ ਬੰਦੇ ਰਹਿ ਗਏ ਇੱਕ ਸੁਨੇਹਾ ਜਿਹੜਾ ਦੇਣਾ ਚਾਹੁੰਦਾ ਵਿਆਹਾਂ ਦਾ ਸੀਜ਼ਨ ਪਰ ਸਾਡੇ ਸਾਰਿਆਂ ਲਈ ਇੱਕ ਜ਼ਰੂਰੀ ਜਿਹੜੀ ਗੱਲ ਆ ਉਹ ਖਨੌਰੀ ਜਿਹੜਾ ਮੋਰਚਾ ਜਿੱਥੇ ਸਾਡਾ ਇੱਕ ਬਜ਼ੁਰਗ ਯੋਧਾ ਆਖਰੀ ਸਾਲਾਂ ਤੇ ਅੱਜ 20 ਦਿਨ ਹੋ ਗਿਆ ਉਸ ਬੰਦੇ ਨੇ ਉਸ ਇਨਸਾਨ ਨੇ ਇੱਕ ਅੰਨ ਦਾ ਦਾਣਾ ਤੱਕ ਨਹੀਂ ਆਪਣੇ ਅੰਦਰ ਨੰਘਾਇਆ ਤੇ ਸਾਡਾ ਫਰਜ਼ ਬਣਦਾ ਭਾਈ ਉਹ ਸਾਡੇ ਖਾਤਰ ਸਾਡੀਆਂ ਨਸਲਾਂ ਫਸਲਾਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਭੁੱਖ ਦੀ ਖਾਤਰ ਉਹ ਬੰਦਾ ਅੱਜ ਜ਼ਿੰਦਗੀ ਦਾਤ ਤੇ ਲਾਈ ਬੈਠਾ ਸੋ ਪੰਜਾਬੀਓ ਜਿਵੇਂ ਆਪਾਂ ਦਿੱਲੀ ਮੋਰਚੇ ਦੇ ਵਿੱਚ ਕਾਫਲੇ ਬਣ ਕੇ ਗਏ ਆ ਉਹ ਮੋਰਚਾ ਫਤਹਿ ਕੀਤਾ ਸੋ ਇਹ ਮੋਰਚਾ ਫਤਹਿ ਕਰਨਾ ਬਹੁਤ ਜ਼ਰੂਰੀ ਆ ਅੱਜ ਸੋਡੀ ਲੋੜ ਆ ਉਸੇ ਵਿਆਹਾਂ ਦਾ ਦੌਰ ਆ ਤੇ ਮੈਂ ਨਾਲ ਬਾਈ ਦੀਪਲੋਖੜਾ ਇਹਨਾਂ ਨੂੰ ਵੀ ਬੇਨਤੀ ਕਰਦਾ ਇਹ ਪ੍ਰਭਾਉ ਰੋਜ ਤੁਸੀਂ ਖਾੜੇ ਲਾਉਨੇ ਹੋ ਵਿਆਹਾਂ ਜਾਂਦੇ ਹੋ ਉਹਨਾਂ ਖਾੜਿਆਂ ਦੇ ਵਿੱਚ ਵੀ ਲੋਕਾਂ ਨੂੰ ਇਹ ਗੱਲ ਸੁਨੇਹਾ ਲਾਇਆ ਕਰੋ ਕਿ ਸਾਨੂੰ ਵੱਧ ਤੋਂ ਵੱਧ ਵੱਡੀ ਗੱਡੀ ਦੇ ਵਿੱਚ ਉੱਥੇ ਅੱਜ ਪਹੁੰਚਣ ਦੀ ਲੋੜ ਆ ਕਿ ਕਿਸਾਨੀ ਮੋਰਚਾ 220 ਦੇ ਵਿੱਚ ਪੰਜਾਬ ਦੇ ਗਾਇਕਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਬੜੇ ਗੀਤ ਗਾਏ ਸਾਡੀ ਨੌਜਵਾਨੀ ਨੂੰ ਹਲੂਣਾ ਮਾਰਿਆ ਦਿੱਲੀ ਵੱਲ ਨੂੰ ਤੋਰਿਆ ਸੋ ਅੱਜ ਫੇਰ ਲੋੜਾ ਮੈਂ ਇਹਨਾਂ ਨੂੰ ਉਜਾਗਰ ਕਰਦਾ ਕਿ ਤੁਸੀਂ ਵੀ ਉਹੋ ਜਿਹੇ ਗੀਤ ਜਰੂਰ ਗਾਓ ਤੇ ਆਪਾਂ ਤੁਸੀਂ ਸਾਡੀ ਨੌਜਵਾਨੀ ਨੂੰ ਪ੍ਰੇਰਿਤ ਕਰੋਗੇ ਵੱਤ ਤੋਂ ਵੱਧ ਖਨੌਰੀ ਬਾਰਡਰ ਬਾਪੂ ਸਰਦਾਰ ਜੀਤ ਸਿੰਘ ਡੱਲੇਵਾਲ ਉਹਨਾਂ ਦੇ ਲਈ ਅਸੀਂ ਜਾਂ ਉਸ ਮੋਰਚੇ ਲਈ ਜਾਂ ਅਸੀਂ ਆਪਣੇ ਲਈ ਰੋਤਾ ਆਪਣੇ ਲਈ ਹੈ ਨਾਈ ਆਪਣੀ ਹੈ ਉਹਦੀ ਕੋਈ ਨਿੱਜੀ ਨਹੀਂ ਆ ਉਹ ਕਿਸੇ ਨਿੱਜ ਲਈ ਨਹੀਂ ਕਿਸੇ ਹਿੱਤ ਲਈ ਨਹੀਂ ਕਿਸੇ ਵੋਟਾਂ ਦੇ ਨਹੀਂ ਉਹਨੇ ਖੜਾ ਹੋਣਾ ਸਾਡੇ ਲਈ ਦੇਖੋ ਅਸੀਂ ਇੱਕ ਡੰਗ ਰੋਟੀ ਨਾ ਖਾਈਏ ਤੇ ਬੰਦਾ ਬੰਦਲ ਜੇ ਜਾਂਦਾ 20 ਦਿਨ ਤੱਕ ਦੇਖੋ 20 ਦਿਨ ਹੋ ਗਏ ਬਹੁਤ ਜ਼ੋਰ ਲਾਇਆ ਸਾਰੇ ਬੰਦਿਆਂ ਨੇ ਵੀ ਸਰਕਾਰਾਂ ਨਹੀਂ ਮੰਨਦੀਆਂ ਇਨਾਂ ਦੇ ਕੋਈ ਅਸਰ ਨਹੀਂ ਹੁੰਦਾ ਪਰ ਤੁਸੀਂ ਛੱਡ ਦਿਓ ਕਹਿੰਦਾ ਨਹੀਂ ਹੁਣ ਜਿਹੜੀ ਗੱਲ ਜ਼ਬਾਨ ਤੋਂ ਕਹਿ ਤੀ ਗੁਰੂ ਦਾ ਸਿੱਖ ਆਰਦਾਸ ਕਰਕੇ ਰੱਖਾਂ ਤੇ ਹੁਣੇ ਮੈਂ ਆਪਣੀ ਗੱਲ ਨਿਵਾ ਕੇ ਜਾਵਾਂ ਸਾਡਾ ਵੀ ਬੜੀ ਫਰਜ਼ ਬਣਦਾ ਅਸੀਂ ਉਸ ਮੋਰਚੇ ਦਾ ਹਿੱਸਾ ਬਣਨੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ